ਇਸ ਹੋਲੇ ਵਿੱਚ ਕੌਣ ਕੌਣ ਚਾਹੀਦਾ? ਇਸ ਹੋਲੇ ਵਿੱਚ ਕੌਣ ਕੌਣ ਚਾਹੀਦਾ?
ਇਸ ਹੋਲੇ ਵਿੱਚ ਕੌਣ ਕੌਣ ਚਾਹੀਦਾ? ਇਸ ਹੋਲੇ ਵਿੱਚ ਕੌਣ ਕੌਣ ਚਾਹੀਦਾ?
ਸਤਿਗੁਰ ਸਤਬਰ ਖਰਦਾਰ ਹੋਲਾ ਖੇਡਣਗੇ, ਖੇਡਣਗੇ, ਸੱਚਿਆਂ ਗੁਰਾਂ ਦੇ ਨਾਲ ਹੋਲਾ ਖੇਡਣਗੇ।
ਬਾਈਪਾਸ ਦੇ ਵਿਖੇ ਹੋਲੇ ਮਹੱਲੇ ਦਾ ਜਿਹੜਾ ਪ੍ਰੋਗਰਾਮ ਜਿਹੜਾ ਮਨਾਇਆ ਜਾ ਰਿਹਾ, ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਇਆ ਜਾ ਰਿਹਾ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ hoshiarpur ਬਾਈਪਾਸ ਤੋਂ। ਅ, ਗੱਲਬਾਤ ਵੀ ਕਰਾਂਗੇ ਸੰਗਤਾਂ ਦੇ ਨਾਲ ਅ, ਕਿਸ ਤਰ੍ਹਾਂ ਉਹ ਸੇਵਾ ਕਰ ਰਹੇ ਆ। ਸਵੇਰ ਤੋਂ ਅ, ਠੰਡੇ ਮਿੱਠੇ ਜਲ ਦੀ ਸੇਵਾ ਜਿਹੜੀ ਆ ਲਗਾਤਾਰ ਚੱਲਦੀ ਆ, ਉਹਦੀ ਰਸ ਦੀ ਜਿਹੜੀ ਆ ਲਗਾਤਾਰ ਜੀ। ਅੱਜ ਰਸ ਦਾ ਜਿਹੜਾ ਲੰਗਰ ਲਗਾਇਆ ਜਾ ਰਿਹਾ, ਕਿਸ ਸੰਬੰਧ ਚ ਲਗਾਇਆ ਜਾ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲੰਗਰ ਜੋ ਹੈ, ਹੋਲੇ ਮਹੱਲੇ ਦੀਆਂ ਖੁਸ਼ੀਆਂ ਦੇ ਅੰਦਰ ਦਸਵੇਂ ਪਾਤਸ਼ਾਹ ਜੀ ਨੇ ਜੋ ਇਹ ਚਲਾਇਆ ਸੀਗਾ, ਉਹਦੇ ਹਿਸਾਬ ਨਾਲ ਲੰਗਰ ਲਗਾਇਆ ਗਿਆ ਹੈ। ਇਹ ਪਿੰਡ ਢੋਲਣਵਾਲ ਦੀ ਸੰਗਤ ਹੈ, ਜੋ ਕਿ ਸਾਡੇ ਵੱਡੇ ਭਾਈ ਸਾਹਿਬ ਪਰਮਜੀਤ ਜੀ ਦੇ ਅ, ਅਗਵਾਈ ਦੇ ਹੇਠ ਹਰ ਸਾਲ ਦੇ ਲੰਗਰ ਲਗਾਇਆ ਜਾਂਦਾ ਹੈ। ਤੋਂ ਪਿੰਡ ਦੇ ਨੌਜਵਾਨ ਇਕੱਠੇ ਹੋ ਕੇ ਸਭ ਇਸ ਲੰਗਰ ਦੀ ਸੇਵਾ ਕਰਦੇ ਹਨ। ਬੀਬੀਆਂ ਭਾਂਡਿਆਂ ਧੋਂਦੀਆਂ ਹਨ। ਜਿੰਨੀ ਹੋ ਸਕੇ ਮਹਾਰਾਜ ਦੀ ਕਿਰਪਾ ਹੈ ਵੀ ਉਹ ਅਸੀਂ ਕਰ ਸਕੀਏ, ਅਸੀਂ ਉਹ ਲੰਗਰ ਚਲਾਉਣ ਦੀ ਅੱਗੇ ਆਗਿਆ ਮਹਾਰਾਜ ਕਿਰਪਾ ਕਰੇ ਸਾਡੇ ਤੇ ਵੀ ਅਸੀਂ ਚੜ੍ਹਦੀ ਕਲਾ ਵਿੱਚ ਲੰਗਰ ਚਲਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੇ ਜਿਸ ਤਰ੍ਹਾਂ ਸਰ ਅੱਜ ਨੌਜਵਾਨ ਜਿਹੜੀ ਪੀੜ੍ਹੀ ਆ ਉਹ ਨਸ਼ੇ ਨੂੰ ਜ਼ਿਆਦਾ ਵੱਧ ਗਈ ਆ, ਜਿਹੜਾ ਗੁਰੂਆਂ ਵੱਲੋਂ ਰਸਤਾ ਦੱਸਿਆ ਗਿਆ ਉਸ ਤੋਂ ਕਾਫੀ ਲੋਕ ਜਿਹੜੇ ਭਟਕ ਗਏ ਆ, ਕੀ ਕਹਿਣਾ ਚਾਹੋਗੇ ਤੁਸੀਂ ਸਰਕਾਰਾਂ ਨੂੰ?
ਦੇਖੋ, ਇਹ ਤਾਂ ਥੋੜ੍ਹੀ ਸਰਕਾਰਾਂ ਦੀ ਨਾਕਾਮੀ ਹੈ ਜੀ ਕਿ ਜਿਹੜੇ ਸਾਡੇ ਨੌਜਵਾਨ ਜਿਹੜੇ ਚੰਗੇ ਰਾਹ ਤੇ ਚੱਲਣਾ ਚਾਹੁੰਦੇ ਆ, ਜਦੋਂ ਉਹਨਾਂ ਨੂੰ ਕੋਈ ਰੁਜ਼ਗਾਰ ਨਹੀਂ ਮਿਲਦਾ ਜਾਂ ਉਹਨਾਂ ਨੂੰ ਕੋਈ ਸਿੱਧੇ ਰਾਹ ਪਾਉਂਦਾ ਨਹੀਂ ਹੈਗਾ, ਇਸ ਚੱਕਰ ਨਾਲ ਨੌਜਵਾਨ ਫਿਰ ਬੇਕਾਰ ਹੋ ਕੇ ਕਿਸੇ ਨਾ ਕਿਸੇ ਮਾੜੀ ਸੁਸਾਇਟੀ ਵਿੱਚ ਪੈ ਜਾਂਦੇ ਆ। ਉਹ ਤੋਂ ਬਾਅਦ ਨਸ਼ਿਆਂ ਦੇ ਵਪਾਰ ਵਿੱਚ ਚੱਲ ਪੈਂਦੇ ਆ, ਕਿਉਂਕਿ ਉਹਨਾਂ ਨੂੰ ਕੋਈ ਰੁਜ਼ਗਾਰ ਮਿਲੇ ਤਾਂ ਨ- ਜਾਂ ਕੋਈ ਰਾਸਤਾ ਦਿਖਾਇਆ ਜਾਵੇ ਤੇ ਨੌਜਵਾਨ ਕਦੀ ਵੀ ਇੱਦਾਂ ਦੇ ਰਾਹਾਂ ਤੇ ਨਹੀਂ ਚੱਲਣਗੇ। ਇਹ ਤਾਂ ਸਰਕਾਰਾਂ ਦੀ ਨਾਕਾਮੀ ਕਹਿ ਸਕਦੇ ਆ ਵੀ ਕੋ- ਉਹਨਾਂ ਦੀ ਕੋਈ ਕੋਸ਼ਿਸ਼ ਨਹੀਂ ਹੈ ਕਿ ਆਪਣੇ ਬੱਚਿਆਂ ਨੂੰ ਕਿਤੇ ਅੱਗੇ ਅੱਗੇ ਅਗਵਾਈ ਤੇ ਕਰ ਸਕੇ ਜਾਂ ਕੋਈ ਜੌਬਾਂ ਦੇ ਸਕਣ। ਪਰ ਜੇ ਜੌਬਾਂ ਹੋਣ ਤਾਂ ਬੱਚੇ ਇੱਦਾਂ ਨਾ ਘੁੰਮਣ।
ਤੇ ਜਿਸ ਤਰ੍ਹਾਂ ਅੰਕਲ ਜੀ ਤੁਸੀਂ ਜੋਬ ਦੀ ਗੱਲ ਕੀਤੀ ਆ, ਹੁਣ ਤਾਂ ਵਿਦੇਸ਼ਾਂ ਦੀ ਧਰਤੀ ਤੋਂ ਹੀ ਜਿਹੜੇ ਆ ਅ, ਗੋਰਿਆਂ ਨੇ ਜਿਹੜੇ ਪੰਜਾਬੀ ਕੱਢਣੇ ਸ਼ੁਰੂ ਕਰ ਦਿੱਤੇ ਆ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਜਦੋਂ ਹੁਣ ਕਿਸੇ ਜਗ੍ਹਾ ਤੇ ਕਿਸੇ ਚੀਜ਼ ਦੀ ਭਰਮਾਰ ਹੋ ਜਾਂਦੀ ਹੈ, ਉਸ ਵੇਲੇ ਤਾਂ ਅਗਲੇ ਨੇ ਆਪਣੇ ਦੇਸ਼ ਦੇ ਵਿੱਚ ਨਾਕਾਬੰਦੀ ਲਗਾਉਣੀ ਆ। ਉਹਨਾਂ ਦੇ ਆਪਣੇ ਪਿੰਡ ਦੇ, ਆਪਣੇ ਦੇਸ਼ ਦੇ ਵਿੱਚ ਜੋ ਬੰਦੇ ਹੈਗੇ ਆ, ਉਹਨਾਂ ਨੂੰ ਰੁਜ਼ਗਾਰ ਚਾਹੀਦਾ ਹੈ। ਸਾਡੇ ਲੋਕ ਜਾ ਕੇ ਉੱਥੇ ਜਦੋਂ ਕੰਮ ਕਰਦੇ ਆ, ਉਹਨਾਂ ਦਾ ਰੁਜ਼ਗਾਰ ਘਟਦਾ ਹੈ। ਇਸ ਕਰਕੇ ਉਹਨਾਂ 'ਚ ਬੇਰੁਜ਼ਗਾਰੀ ਆਉਂਦੀ ਹੈ। ਇਸ ਕਰਕੇ ਉਹਨਾਂ ਦੀ ਗੌਰਮੈਂਟਾਂ ਦਾ ਸਿਆਣਪ ਵੀ ਹੈ ਵੀ ਜਿਹੜੇ ਲੋਕ ਜ਼ਿਆਦਾ ਦੋ ਨੰਬਰ 'ਚ ਜਾਂਦੇ, ਉਹਨਾਂ ਦੀ ਰੋਕਥਾਮ ਕੀਤੀ ਹੈ, ਉਹ ਚੰਗੀ ਵੀ ਗੱਲ ਹੈ। ਇੱਥੇ ਜ਼ਮੀਨਾਂ ਵੇਚ ਕੇ ਜਾਂ ਪੈਸਾ ਲਾ ਕੇ ਜਾਂਦੇ ਆ, ਪਰ ਅੱਗੇ ਜਾ ਕੇ ਉਹਨਾਂ ਨੂੰ ਕੋਈ ਰੁਜ਼ਗਾਰ ਨਾ ਮਿਲੇ, ਜੇ ਘਾਟੇ ਤੇ ਕੰਮ ਕਰਦੇ ਆ, ਉਸ ਕੰਟਰੀ ਨੂੰ ਘਾਟਾ ਹੀ ਪੈਂਦਾ ਹੈ, ਉਹਨਾਂ ਦੇ ਉਹਨਾਂ ਦੀ ਬੇਰੁਜ਼ਗਾਰੀ ਵੱਧਦੀ ਹੈ। ਇਸ ਕਰਕੇ ਚੰਗੀ ਗੱਲ ਵੀ ਹੈ, ਪਰ ਕੁਛ ਜਿਹੜੇ ਲੋਕਾਂ ਨੇ ਬੇਰੁਜ਼ਗਾਰ ਇੱਥੇ ਆ, ਉਹ ਕੋਈ ਨਾ ਕੋਈ ਹੱਥ ਵੱਲਾ ਮਾਰਦੇ ਆ ਵੀ ਅਸੀਂ ਬਾਹਰ ਜਾ ਕੇ ਹੀ ਕੁਝ ਕੰਮ ਕਰ ਸਕੀਏ, ਕੁਝ ਆਪਣੇ ਪਰਿਵਾਰਾਂ ਦਾ ਪੇਟ ਪਾਲ ਸਕੀਏ, ਕਿਉਂਕਿ ਇੱਥੇ ਇੰਨਾ ਰੁਜ਼ਗਾਰ ਮਿਲਦਾ ਨਹੀਂ। ਇਸ ਚੱਕਰ ਕਰਕੇ ਵੀ ਜੇ ਅਸੀਂ ਇੱਥੇ ਰਹਿ ਕੇ ਆਪਣੇ ਪਰਿਵਾਰ ਦਾ ਢਿੱਡ ਨਹੀਂ ਪਾਲ ਸਕਦੇ।
ਸੋ ਅਸੀਂ ਗੱਲ ਕੀਤੀ ਹੈ ਕਿ ਲਗਾਤਾਰ ਅ, ਤਸਵੀਰਾਂ ਸਾਂਝੀਆਂ ਕੀਤੀਆਂ ਕਿ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਬੇਰੋਜ਼ਗਾਰੀ ਪੈ ਰਹੀ ਆ। ਅ, ਸਰਕਾਰਾਂ ਬਹੁਤ ਆਈਆਂ ਤੇ ਬਹੁਤ ਗਈਆਂ, ਪਰ ਲੋਕਾਂ ਦੀਆਂ ਸਮੱਸਿਆ ਫਿਰ ਉੱਥੇ ਦੇ ਉੱਥੇ ਰਹਿ ਗਈਆਂ। ਲੈ ਕਿਉਂ ਮਨਾਇਆ ਜਾ ਰਿਹਾ?
ਇਹ ਸਾਡੇ ਗੁਰੂ ਗੋਬਿੰਦ ਸਿੰਘ ਜੀ ਦੀ ਸਾਨੂੰ ਦੇਣ ਆ। ਹਿੰਦੂਆਂ ਦੀ ਹੋਲੀ ਸੀ ਤੇ ਸਿੰਘਾਂ ਦਾ ਹੋਲਾ ਸੀ। ਉਸ ਵੇਲੇ ਕਿ ਮ- ਜਦੋਂ ਜੰਗਾਂ ਲੜਦੇ ਸੀ ਨਾ, ਆਪਣੇ ਗੁਰੂ ਸਾਡੇ ਦੇ ਨਾਲ ਜੰਗਾਂ ਹੁੰਦੀਆਂ ਸੀ, ਤੇ ਉਹਨਾਂ ਨੇ ਉਸ ਵੇਲੇ ਹੋਲਾ ਹੋਲਾ ਤਿਆਰ ਕੀਤਾ ਸੀ, ਹੋਲਾ ਮਹੱਲਾ।
ਤੇ ਜਿਸ ਤਰ੍ਹਾਂ ਆਂਟੀ ਜੀ ਅੱਜ ਕੱਲ੍ਹ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਨਸ਼ੇ ਵੱਲ ਬਹੁਤ ਵੱਧ ਗਈ ਆ, ਜਿਹੜਾ ਗੁਰੂਆਂ ਵੱਲੋਂ ਦ- ਇਹ ਰਾਸਤਾ ਦੱਸਿਆ ਗਿਆ ਆ ਉਸ ਤੋਂ ਭਟਕ ਗਏ ਆ, ਕੀ ਕਹਿਣਾ ਚਾਹੋਗੇ ਤੁਸੀਂ ਨੌਜਵਾਨਾਂ ਨੂੰ?
ਨੌਜਵਾਨ ਹੁਣ ਜਿਹੜੇ ਸਾਡੀਆਂ ਸਰਕਾਰਾਂ ਉਹਨਾਂ ਦੀਆਂ ਨੇ ਨਸ਼ਾ ਫੈਲਾਤਾ ਤੇ ਨੌ- ਨੌਜਵਾਨ ਨਸ਼ੇ ਵੱਲ ਵੱਧ ਕੇ ਕੰਮ ਕਰਦੇ, ਬੱਚੇ ਨਹੀਂ ਕੋਈ ਵੀ। ਕਸੂਰ ਇਹਦੇ ਵਿੱਚ ਸਰਕਾਰਾਂ ਦਾ ਆ, ਨਾ ਕਿ ਬੱਚਿਆਂ ਦਾ ਆ।
ਸੋ ਅਸੀਂ ਗੱਲਬਾਤ ਕੀਤੀ ਹੈ ਆਂਟੀ ਉਹਨਾਂ ਨਾਲ, ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਹੋਲੇ ਮਹੱਲੇ ਨੂੰ ਲੈ ਕੇ ਅ, ਸੇਵਾ ਲਗਾਤਾਰ ਜਾਰੀ ਹੈ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਟਰਾਲੀ ਦੀਆਂ, ਜਿੱਥੇ ਲੋਕਾਂ ਦਾ ਠਾਠਾ ਮਾਰਦਾ ਇਕੱਠ ਜਿਹੜਾ ਆ ਹੋਲੇ ਮਹੱਲੇ ਨੂੰ ਰਵਾਨਾ ਜਿਹੜਾ ਹੋ ਰਿਹਾ। ਲਗਾਤਾਰ ਤਸਵੀਰਾਂ ਜਿਹੜੀਆਂ ਆ ਸਾਂਝੀਆਂ ਕਰ ਰਹੇ ਹਾਂ।
ਰੁੱਖੀਆਂ ਵੀ ਖਾਧੀਆਂ ਤਾਂ ਮਿੱਸੀਆਂ ਵੀ ਖਾਧੀਆਂ, ਰੁੱਖੀਆਂ ਵੀ ਖਾਧੀਆਂ ਤਾਂ ਮਿੱਸੀਆਂ ਵੀ ਖਾਧੀਆਂ। ਅੱਜ ਰਹਿਮਤਾਂ ਨੇ ਮੇਰੇ,
ਤੇਰੇ ਕਰਕੇ,
ਅੱਜ ਰਹਿਮਤਾਂ ਨੇ ਮੇਰੇ,
ਤੇਰੇ ਕਰਕੇ,
ਅੱਜ ਪੱਕਣ ਪਰੌਠੇ,
ਤੇਰੇ ਕਰਕੇ,
ਅੱਜ ਪੱਕਣ ਪਰੌਠੇ,
ਤੇਰੇ ਕਰਕੇ,
ਅੱਜ ਗੱਡੀਆਂ ਨੇ ਵੇੜੇ,
ਤੇਰੇ ਕਰਕੇ,
ਅੱਜ ਗੱਡੀਆਂ ਨੇ ਵੇੜੇ,
ਤੇਰੇ ਕਰਕੇ,
ਅੱਜ ਰਹਿਮਤਾਂ ਨੇ ਮੇਰੇ,
ਤੇਰੇ ਕਰਕੇ,
ਅੱਜ ਰਹਿਮਤਾਂ ਨੇ ਮੇਰੇ,
ਤੇਰੇ ਕਰਕੇ,
ਅੱਜ ਖੁਸ਼ੀਆਂ ਨੇ ਵੇੜੇ,
ਤੇਰੇ ਕਰਕੇ,
ਅੱਜ ਖੁਸ਼ੀਆਂ ਨੇ ਵੇੜੇ,
ਤੇਰੇ ਕਰਕੇ,
ਅੱਜ ਗੱਡੀਆਂ ਨੇ ਮੇਰੇ,
ਤੇਰੇ ਕਰਕੇ,
ਅੱਜ ਰਹਿਮਤਾਂ ਨੇ ਮੇਰੇ,
ਤੇਰੇ ਕਰਕੇ,
ਅੱਜ ਰੌਣਕਾਂ ਨੇ ਵੇੜੇ,
ਤੇਰੇ ਕਰਕੇ,
ਅੱਜ ਰੌਣਕਾਂ ਨੇ ਮੇਰੇ,
ਤੇਰੇ ਕਰਕੇ,
ਅੱਜ ਰੌਣਕਾਂ ਨੇ ਵੇੜੇ, ਅੱਜ ਸੰਗਤਾਂ ਦੇ ਵੇੜੇ,
ਤੇਰੇ ਕਰਕੇ,
ਅੱਜ ਸੰਗਤਾਂ ਦੇ ਵੇੜੇ,
ਤੇਰੇ ਕਰਕੇ,
ਅੱਜ ਰੌਣਕਾਂ ਨੇ ਵੇੜੇ,
ਤੇਰੇ ਕਰਕੇ,
ਅੱਜ ਚੱਲਦੇ ਨੇ ਲੰਗਰ,
ਤੇਰੇ ਕਰਕੇ,
ਅੱਜ ਚੱਲਦੇ ਨੇ ਲੰਗਰ,
ਤੇਰੇ ਕਰਕੇ,
ਅੱਜ ਰੌਣਕਾਂ ਨੇ ਵੇੜੇ,
ਤੇਰੇ ਕਰਕੇ,
ਅੱਜ ਰੌਣਕਾਂ ਨੇ ਮੇੜੇ,
ਤੇਰੇ ਕਰਕੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਗੇ ਸੱਚਿਆਂ ਗੁਰਾਂ ਦੇ ਨਾਲ ਹੋਲਾ ਖੇਡਣਗੇ, ਖੇਡਣਗੇ ਸੱਚਿਆਂ ਗੁਰਾਂ ਦੇ ਨਾਲ ਹੋਲਾ ਖੇਡਣਗੇ।
ਖੇਡਣਗੇ ਸੱਚਿਆਂ ਗੁਰਾਂ ਦੇ ਨਾਲ ਹੋਲਾ ਖੇਡਣਗੇ।
ਨਾਮ ਨਾਲ
ਗੁਰਾਂ ਦੇ ਨਾਲ ਹੋਲਾ ਖੇਡਣਗੇ।
ਇਸ ਹੋਲੇ ਵਿੱਚ ਕੌਣ ਕੌਣ ਚਾਹੀਦਾ? ਇਸ ਹੋਲੇ ਵਿੱਚ ਕੌਣ ਕੌਣ ਚਾਹੀਦਾ?
ਇਸ ਹੋਲੇ ਵਿੱਚ ਕੌਣ ਕੌਣ ਚਾਹੀਦਾ? ਇਸ ਹੋਲੇ ਵਿੱਚ ਕੌਣ ਕੌਣ ਚਾਹੀਦਾ?
ਸਤਿਗੁਰ ਸਤਬਰ ਖਰਦਾਰ ਹੋਲਾ ਖੇਡਣਗੇ, ਖੇਡਣਗੇ ਸੱਚਿਆਂ ਗੁਰਾਂ ਦੇ ਨਾਲ ਹੋਲਾ ਖੇਡਣਗੇ।
ਖੇਡਣਗੇ ਸੱਚਿਆਂ ਗੁਰਾਂ ਦੇ ਨਾਲ ਹੋਲਾ ਖੇਡਣਗੇ।
ਖੇਡਣਗੇ ਸੱਚਿਆਂ ਗੁਰਾਂ ਦੇ ਨਾਲ ਹੋਲਾ ਖੇਡਣਗੇ।
ਸੱਚਿਆਂ ਗੁਰਾਂ ਦੇ ਨਾਲ ਹੋਲਾ ਖੇਡਣਗੇ।
ਤੇਰਾ ਕੀਤਾ ਜਾਤੋ ਨਹੀਂ, ਤੇਰਾ ਕੀਤਾ ਜਾਤੋ ਨਹੀਂ,
ਤੇਰਾ ਕੀਤਾ ਜਾਤੋ ਨਹੀਂ, ਤੇਰਾ ਕੀਤਾ ਜਾਤੋ ਨਹੀਂ।
ਮੈਂ ਤਨ ਜੋਗ ਕਤੋਈ ਹੋਲਾ ਖੇਡਣਗੇ, ਖੇਡਣਗੇ ਸੱਚਿਆਂ ਗੁਰਾਂ ਦੇ ਨਾਲ ਹੋਲਾ ਖੇਡਣਗੇ।
ਖੇਡਣਗੇ ਸੱਚਿਆਂ ਗੁਰਾਂ ਦੇ ਨਾਲ ਹੋਲਾ ਖੇਡਣਗੇ। ਖੇਡਣਗੇ ਸੱਚਿਆਂ ਗੁਰਾਂ ਦੇ ਨਾਲ ਹੋਲਾ ਖੇਡਣਗੇ।
ਨਿਰਗੁਣ ਨਿਹਾਰੇ ਕੋਈ ਗੁਣ ਨਹੀਂ, ਨਿਰਗੁਣ ਨਿਹਾਰੇ ਕੋਈ ਗੁਣ ਨਹੀਂ।
ਨਿਰਗੁਣ ਹਾਰੇ ਕੋਈ ਗੁਣ ਨਹੀਂ, ਨਿਰਗੁਣ ਹਾਰੇ ਕੋਈ ਗੁਣ ਨਹੀਂ।
ਆਪੇ ਤਰਸ ਪਿਓਈ ਹੋਲਾ ਖੇਡਣਗੇ, ਖੇਡਣਗੇ ਸੱਚਿਆਂ ਗੁਰਾਂ ਦੇ ਨਾਲ ਹੋਲਾ ਖੇਡਣਗੇ।
ਖੇਡਣਗੇ ਸੱਚਿਆਂ ਗੁਰਾਂ ਦੇ ਨਾਲ ਹੋਲਾ ਖੇਡਣਗੇ। ਖੇਡਣਗੇ ਸੱਚਿਆਂ ਗੁਰਾਂ ਦੇ ਨਾਲ ਹੋਲਾ ਖੇਡਣਗੇ।
ਤਰਸ ਪਿਆ ਮੈਂ ਰਹਿਮਤ ਹੋਈ, ਤਰਸ ਪਿਆ ਮੈਂ ਰਹਿਮਤ ਹੋਈ।
ਤਰਸ ਪਿਆ ਮੈਂ ਰਹਿਮਤ ਹੋਈ, ਤਰਸ ਪਿਆ ਮੈਂ ਰਹਿਮਤ ਹੋਈ।
ਸਤਿਗੁਰ ਸੱਜਣ ਮਿਲਿਆ ਹੋਲਾ ਖੇਡਣਗੇ, ਖੇਡਣਗੇ ਸੱਚਿਆਂ ਗੁਰਾਂ ਦੇ ਨਾਲ ਹੋਲਾ ਖੇਡਣਗੇ।
ਖੇਡਣਗੇ ਸੱਚਿਆਂ ਗੁਰਾਂ ਦੇ ਨਾਲ ਹੋਲਾ ਖੇਡਣਗੇ। ਖੇਡਣਗੇ ਸੱਚਿਆਂ ਗੁਰਾਂ ਦੇ ਨਾਲ ਹੋਲਾ ਖੇਡਣਗੇ।
ਨਾਨਕ ਨਾਮ ਮਿਲੇ ਤਾਂ ਜੀਵਾਂ, ਗੁਰ ਮਹਾਰਾਜ ਮਿਲੇ ਤਾਂ ਜੀਵਾਂ।
ਨਾਨਕ ਨਾਮ ਮਿਲੇ ਤਾਂ ਜੀਵਾਂ, ਨਾਨਕ ਨਾਮ ਮਿਲੇ ਤਾਂ ਜੀਵਾਂ।
ਤਨ ਮਨ ਥੀਵੇ ਹਰਿਆ ਹੋਲਾ ਖੇਡਣਗੇ, ਖੇਡਣਗੇ ਸੱਚਿਆਂ ਗੁਰਾਂ ਦੇ ਨਾਲ ਹੋਲਾ ਖੇਡਣਗੇ।
ਖੇਡਣਗੇ ਸੱਚਿਆਂ ਗੁਰਾਂ ਦੇ ਨਾਲ ਹੋਲਾ ਖੇਡਣਗੇ।
ਖੇਡਣਗੇ ਸੱਚਿਆਂ ਗੁਰਾਂ ਦੇ ਨਾਲ ਹੋਲਾ ਖੇਡਣਗੇ। ਸੱਚਿਆਂ ਗੁਰਾਂ ਦੇ ਨਾਲ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
subscribe ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।